ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰੂਪ ਐਂਡ ਜੋਤ 55 ਚੈਨਲ ਦੇਖਣ ਵਾਲਿਆਂ ਨੂੰ, ਭੈਣ ਰਜਿੰਦਰ ਕੌਰ ਜੀ, ਵਕੀਲ ਸਾਹਿਬ ਵੈਦਵਾਨ ਜੀ, ਤੇ ਇੱਕ ਦੂਸਰਾ ਚੈਨਲ ਹੈ ਜੀ ਸਿੰਪਲ ਲਾਈਫ 557, ਜਿਹਦੇ ਉੱਤੇ ਭੋਲਾ ਸਿੰਘ ਤੇ ਮੈਂ ਖੁਦ ਬਲਵੀਰ ਸਿੰਘ ਲਾਈਵ ਆਨੇ ਹੁੰਦੇ ਆ ਜੀ ਅਸੀਂ। ਤੇ ਹੁਣ ਅਸੀਂ ਘਰੇ ਆਪਦੇ ਆਹ ਦੇਖੋ ਕੋਫਤੇ ਬਣਾਉਣ ਲੱਗੇ ਆ ਜੀ। ਇਹਨਾਂ ਨੂੰ ਕਹਿੰਦੇ ਨੇ ਕੋਫਤੇ। ਕੱਦੂ ਕੱਦੂਕਸ ਕਰਕੇ ਮਸਾਲਾ ਬਣਾ ਕੇ ਫਿਰ ਇਹਨਾਂ ਨੂੰ ਉਧਰੋਂ ਆ ਕੱਢੇ ਪਏ ਨੇ ਕੱਚੇ, ਇਹਨਾਂ ਨੂੰ ਕੱਢਦੇ ਆ ਜੀ ਬੇਸਣ 'ਚ। ਬੇਸਣ 'ਚ ਲਵੇੜ ਲਵੇੜ ਕੇ ਨੂਣ ਮਿਰਚ ਮਸਾਲਾ ਇਹਨਾਂ 'ਚ ਪੈ ਗਿਆ ਜੀ ਸਾਰਾ। ਫਿਰ ਇਹਨਾਂ ਨੂੰ ਕੱਢਦੇ ਆ ਜੀ ਅਸੀਂ ਤੇਲ ਵਿੱਚ ਦੀ, ਘਰ ਦਾ ਤੇਲ ਆਪਣਾ ਸਰੋਂ ਦਾ, ਤੇ ਫਰਾਈ ਹੋਣ ਲੱਗ ਰਹੇ ਨੇਗੇ। ਠੀਕ ਹੈ ਜੀ, ਉਹ ਇਹਨਾਂ ਦਾ ਦੁਬਾਰੇ ਮਸਾਲਾ ਤਿਆਰ ਪਿਆ ਹੈ। ਆ ਬਲਵਿੰਦਰ ਕੌਰ ਹੈ ਜੋ ਇਹਨਾਂ ਦੀ ਕੁਕਿੰਗ ਕਰੀ ਜਾਂਦੀ ਹੈ ਜੀ। ਬੋਲੋ ਜੀ, ਝਾਕੋ ਜੀ, ਕੁਛ ਕਹੋ।
ਕੱਦੂ ਬਣਾਉਂਦੇ ਆ, ਸਬਜ਼ੀ ਬਣਾਉਂਦੇ ਆ ਕੋਫਤਿਆਂ ਦੀ।
ਕੋਫਤਿਆਂ ਦੀ। ਕੋਈ ਰਾਮ ਰੁਪਈਆ।
ਸਤਿ ਸ੍ਰੀ ਅਕਾਲ ਜੀ।
ਹਾਂ, ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਕੀ ਗੱਲ, ਹੁਣ ਧਿਆਨ ਉਧਰ ਹੋ ਰਿਹਾ? ਅੱਛਾ, ਧਿਆਨ ਇੱਧਰ ਹੋ ਰਿਹਾ ਵੀ ਛਿੱਟਾ ਨਾ ਪੈ ਜਾ। ਦੇਖੋ, ਚੱਕ ਚੱਕ ਕੇ ਹੁਣ ਪਾਈ ਜਾਂਦੇ ਨੇਗੇ। ਪਹਿਲਾਂ ਕੱਚੇ ਕੱਢਤੇ ਸੀਗੇ, ਇੱਕ ਵਾਰੀ ਫਰਾਈ ਕਰਕੇ ਰੱਖਤੇ, ਹੁਣ ਦੂਜੀ ਵਾਰ ਫਰਾਈ ਹੋਣ ਲੱਗ ਰਹੇ, ਹੁਣ ਰਲ ਜੇ ਵਧੀਆ ਜਾਂਦੇ ਨੇ। ਹੁਣ ਆਹ ਦੇਖ, ਪਹਿਲੀ ਵਾਰ ਦਾ ਫਰਾਈ ਦਾ ਰੰਗ ਇਹ ਵਾਲਾ ਇਹਨਾਂ ਦਾ। ਆ ਦੇਖੋ, ਆ ਦੇ ਚਿੱਟਾ ਜਿਹਾ ਰੰਗ ਹੈ, ਇੱਧਰ ਵਧੀਆ ਫਰਾਈ ਹੋ ਕੇ ਆ ਗਏ। ਤੇ ਕੱਦੂਆਂ ਨੂੰ ਉਬਾਲਿਆ ਗਿਆ ਜੀ, ਕੱਦੂਕਸ ਕਰਕੇ ਉਬਾਲ ਲਏ। ਉਬਾਲੇ ਤੋਂ ਬਾਅਦ ਹੀ ਅਸੀਂ ਨੇ ਇਹਨਾਂ ਨੂੰ ਬੇਸਣ ਦੇ ਮਸਾਲੇ ਵਿੱਚ ਲਵੇੜ ਲਵੇੜ ਕੇ ਇਹਦੇ ਵਿੱਚ ਤੇਲ 'ਚ ਫਰਾਈ ਕੀਤਾ ਜੀ। ਇਹ ਦੇਖੋ ਜੀ, ਹੁਣ ਕਿੰਨੀ ਵਧੀਆ ਚੀਜ਼ ਹੈਗੀ, ਦੇਸੀ ਚੀਜ਼ ਹੈ। ਕੱਦੂ ਨੇ ਨਾ ਜਿਹੜੇ ਠੰਡੇ ਹੁੰਦੇ ਨੇ ਜੀ, ਇਹਨੂੰ ਕਿਸੇ ਵੀ ਰੂਪ 'ਚ ਖਾ ਸਕਦੇ ਆਂਗੇ ਆਪਾਂ। ਕਿਹੜੇ ਰੂਪ 'ਚ ਖਾ ਸਕਦੇ ਹਾਂ? ਸਬਜ਼ੀ ਤੇ ਤਰੀ ਵਾਲੇ, ਸੁੱਕੇ ਕੋਫਤੇ, ਇਹਨਾਂ ਨੂੰ ਰਾਇਤੇ 'ਚ ਵੀ ਖਾ ਸਕਦੇ ਹਾਂ। ਠੰਡੀ ਚੀਜ਼ ਹੈ, ਯਾਨੀ ਕਿ ਗਰਮੀਆਂ ਦੀ ਡਿਸ਼ ਹੈ ਇਹ। ਇਹਦੀ ਸਬਜ਼ੀ ਹੈ ਨਾ ਜਿਹੜੀ, ਉਹਨੂੰ ਡਿਸ਼ ਹੀ ਸਮਝੋ। ਇਹ ਗਰਮੀਆਂ ਦਾ ਤੋਹਫਾ ਹੈ ਜੀ, ਪਰਮਾਤਮਾ ਨੇ ਆਪਾਂ ਨੂੰ ਦਿੱਤਾ। ਇਹਨੂੰ ਖਾਣ ਦੇ ਨਾਲ
ਪਹਿਲੀ ਵਾਰ ਬਣਾਏ ਸੀ ਜੀ, ਕਿਸੇ ਨੂੰ ਸਮਝ ਹੀ ਨਹੀਂ ਆਈ ਸੀ ਕੋਫਤਿਆਂ ਦੀ।
ਹਾਂ, ਜਦੋਂ ਇਹ ਆਈ ਨਵੀਂ ਨਵੀਂ।
ਬੱਚੇ ਸਕੂਲ ਚ ਲੈ ਗਏ ਸੀ, ਕਿਸੇ ਨੂੰ ਸਮਝ ਨਹੀਂ ਆਈ ਸੀ ਜੀ ਇਹਦੇ ਬਣਾਏ।
ਹਾਂ, ਬੱਚੇ ਸਕੂਲ ਚ ਲੈ ਗਏ ਆਪਦੇ ਖਾਣੇ 'ਚ, ਤੇ ਸਕੂਲ ਦੇ ਟੀਚਰ ਸਾਰੇ ਕਹਿਣ ਵੀ ਇਹ ਕੀ ਬਣਾਇਆ ਗਿਆ ਤੁਸੀਂ ਨੇ। ਫਿਰ ਅਸੀਂ ਸਪੈਸ਼ਲ ਟੀਚਰਾਂ ਵਾਸਤੇ ਬਣਾ ਕੇ 2-3 ਕਿਲੋ ਭੇਜੇ। ਆਪਣੀ ਘਰ ਦੀ ਚੀਜ਼ ਹੈ ਭਾਈ, ਕਿਹੜਾ ਇੱਕ ਮਿਹਨਤ ਲਾ ਲਓ, ਮਿਹਨਤ ਹੁੰਦੀ ਹੈ, ਕੋਈ ਗੱਲ ਨਹੀਂ। ਭੈਣ ਭਾਈ ਜੇ ਕੋਈ ਚੀਜ਼ ਮੰਗ ਲੇ, ਕੋਈ ਗੱਲ ਨਹੀਂ, ਮਿਹਨਤ ਵੀ ਹੋ ਜੇ, ਕੋਈ ਡਰ ਨਹੀਂ। ਲੰਗਰ ਹੈ ਤਾਂ ਬਾਬੇ ਨਾਨਕ ਦਾ, ਇਹ ਆਪਣੀ ਰਸੋਈ ਹੈ, ਇਹਨੂੰ ਇੰਗਲਿਸ਼ 'ਚ ਕਿਚਨ ਕਹਿ ਲਓ। ਅਸੀਂ ਤੌੜੇ ਹਜੇ ਵੀ ਰੱਖਦੇ ਹਾਂ, ਭਾਵੇਂ ਟੂਟੀਆਂ ਲਵਾ ਲਈਆਂ, ਕਿ ਉਹ ਸਫਾਈ ਰਹਿੰਦੀ ਹੈ ਨਾ, ਵੀ ਕੋਈ ਹੱਥ ਨਾ ਪਾਵੇ। ਆ ਦੇਖੋ, ਉਹ ਤੋੜੇ ਦਾ ਪਾਣੀ ਹੈ ਚਾਹੇ ਜੋ ਆਰਓ ਨਾਲ ਆਪਾਂ ਸਟਾਕ ਜਮ੍ਹਾਂ ਕਰ ਲਿਆ ਇੱਥੇ, ਬਰਫ਼ ਬੁਰਫ ਪਾ ਦੇ, ਬਾਹਰ ਮੁਕਚਰ ਆਇਆ ਪਿਆ। ਇਹ ਸਾਰੀ ਦੇ ਲਓ ਆਪਣੀ ਕਿਚਨ ਹੈ ਨਾ ਜਿਹੜਾ, ਇਹ ਦੇਸੀ ਰੱਖਿਆ ਹੋਇਆ ਆਪਾਂ ਨੇ, ਉਹ ਬਾਹਲਾ ਨਹੀਂ ਕਰਿਆ ਅੜੰਗ ਬੜੰਗ, ਕਰਨ ਨੂੰ ਤਾਂ ਕਰ ਸਕਦੇ ਸੀ, ਵੈਸੇ ਜਿੰਨਾ ਕੁ ਲੋੜ ਸੀ ਉਨਾ ਕਰ ਲਿਆ। ਆ ਸਰਦੀਆਂ ਦੇ ਵਿੱਚ ਗਰਮ ਪਾਣੀ ਵਾਲਾ ਗੀਜ਼ਰ ਲੱਗਿਆ ਵੀ ਭਾਂਡੇ ਧੋਣ ਲੱਗੇ ਇੱਥੇ ਜੋ ਵੀ ਲੇਡੀਜ਼ ਕੰਮ ਕਰ ਰਹੀ ਹੈ, ਉਹਨੂੰ ਦਿੱਕਤ ਨਾ ਆਵੇ, ਤੇ ਇਸ ਕਰਕੇ ਅਸੀਂ ਗੀਜ਼ਰ ਵੀ ਲਵਾਇਆ ਹੋਇਆ ਹੈਗਾ। ਇੱਧਰ ਨਾਲ ਹੀ ਆਰਓ ਆ ਜਾਂਦਾ ਹੈ। ਅੱਜ ਕੱਲ੍ਹ ਪਾਣੀ ਮਾੜੇ ਹੋ ਗਏ। ਵੈਸੇ ਅਸੀਂ ਦੁਬਾਰੇ ਘੜੇ ਵਿੱਚ ਦੀ ਫਿਰ ਵੀ ਪਾਉਂਦੇ ਇਹਨਾਂ ਨੂੰ। ਤੇ ਚਲੋ, ਦੁਨੀਆ ਦੇ ਨਾਲ, ਸਮੇਂ ਦੇ ਨਾਲ ਚੱਲਣਾ ਪੈਂਦਾ ਹੈਗਾ। ਅੱਛਾ ਜੀ, ਅੱਛਾ ਜੀ, ਸਤਿ ਸ਼੍ਰੀ ਅਕਾਲ ਸਭ ਨੂੰ, ਰਾਮ ਰਾਮ, ਸਲਾਮ ਅਲੈਕਮ ਸਾਰਿਆਂ ਨੂੰ ਜੀ, ਖੁਦਾ ਹਾਫਿਜ਼ ਸਾਰਿਆਂ ਨੂੰ ਜੀ। ਅਸੀਂ ਸਭ ਨੂੰ ਪਿਆਰ ਕਰਦੇ ਹਾਂ, ਸਾਰੇ ਧਰਮਾਂ ਨੂੰ। ਸਾਡਾ ਚੈਨਲ ਸਿੰਪਲ ਲਾਈਫ 557, ਦੂਸਰਾ ਚੈਨਲ ਰੂਪ ਐਂਡ ਜੋਤ 557 ਜ਼ਰੂਰ ਦੇਖਿਆ ਕਰੋ ਜੀ, ਲਾਜ਼ਮੀ। ਅੱਛਾ, ਸਾਰੇ ਅੱਗੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਲਾਈਕ, ਕਮੈਂਟ ਤੇ ਸਬਸਕ੍ਰਾਈਬ ਵੀ ਕਰਿਆ ਕਰੋ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।